ਕੀਰਤਨ ਵੀ ਸਿਖਾਇਆ ਜਾਂਦਾ ਹੈ। ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਇਸ 2.5 ਸਾਲਾ ਕੋਰਸ ਦੇ ਦਰਮਿਆਨ ਜੋ ਵੀ ਉੱਥੇ ਰਹਿਣ ਸਹਿਣ, ਖਾਣ ਪੀਣ ਦਾ ਖਰਚਾ ਹੈ, ਵਿਦਿਆਰਥੀ ਕੋਲੋਂ ਨਹੀਂ ਲਿਆ ਜਾਂਦਾ, ਸਗੋਂ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਹੀ ਉਹ ਖਰਚਾ ਗੁਰਮਤਿ ਗਿਆਨ ਮਿਸ਼ਨ ਕਾਲਜ ਵੱਲੋਂ ਫ੍ਰੀ ਕੀਤਾ ਜਾਂਦਾ ਹੈ। ਬੇਨਤੀ ਹੈ ਕਿ ਜਿਹੜੇ ਵੀ ਵਿਦਿਆਰਥੀ ਜਿੱਥੋਂ ਤੱਕ ਵੀ ਇਹ ਤੁਸੀਂ ਵੀਡੀਓ ਨੂੰ ਸੁਣੋ, ਆਪਣੇ ਚਾਹਨਵਾਨ ਜਿਹੜੇ ਚਾਹਣ ਵਾਲੇ ਵੀਰ ਹਨ, ਉਹਨਾਂ ਤੱਕ ਇਹ ਮੈਸੇਜ ਪਹੁੰਚਾ ਸਕਦੇ ਹੋ ਕਿ ਜਿਹੜੇ ਵੀ ਸਾਡੇ ਵੀਰ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹਨ ਅਤੇ ਗੁਰਮਤਿ ਦਾ ਕੋਰਸ ਕਰਨਾ ਚਾਹੁੰਦੇ ਹਨ, ਉਹ ਠੀਕ 5 ਜੁਲਾਈ ਨੂੰ ਦਿਨ ਸ਼ਨੀਵਾਰ ਲੁਧਿਆਣੇ ਗੁਰਮਤਿ ਗਿਆਨ ਮਿਸ਼ਨ ਕਾਲਜ ਪਹੁੰਚ ਕੇ ਆਪਣੇ ਚੰਗੇ ਭਵਿੱਖ ਦੀ ਉਸਾਰੀ ਵਾਸਤੇ ਉਹ ਪਹਿਲਾ ਕਦਮ ਪੁੱਟ ਸਕਦੇ ਹਨ। ਕਿਉਂਕਿ ਜਦੋਂ ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਅਨੇਕਾਂ ਬੁਰਾਈਆਂ ਜੋ ਇਸ ਵਕਤ ਨਸ਼ੇ, ਮਨਮਤਾਂ, ਕਰਮਕਾਂਡ ਜਿਹੜੇ ਸਮਾਜ ਨੂੰ ਇੱਕ ਅਜਗਰ ਦੀ ਤਰ੍ਹਾਂ ਨਿਗਲ ਰਹੇ ਹਨ। ਭਾਵੇਂ ਕਿ ਅਸੀਂ ਇਸ ਫੀਲਡ ਨੂੰ ਲਗਾਤਾਰ ਪ੍ਰਚਾਰ ਲਈ ਨਾ ਵੀ ਚੁਣੀਏ ਤੇ ਆਪਾਂ ਆਪਣੇ ਪਰਿਵਾਰ ਵਾਸਤੇ ਵੇਖੀਏ ਕਿ ਬਹੁਤ ਵਿਦਿਆਰਥੀ ਸਾਡੇ ਪਹਿਲਾਂ ਗੁਰਮਤਿ ਗਿਆਨ ਮਿਸ਼ਨ ਕਾਲਜ ਤੋਂ ਕੋਰਸ ਕਰਕੇ ਕੋਈ ਆਰਮੀ ਵਿੱਚ ਭਰਤੀ ਹੋਇਆ ਹੈ, ਕੋਈ ਆਪਣੇ ਘਰੇਲੂ ਕੰਮਕਾਰ ਕਰ ਰਿਹਾ ਹੈ, ਜਾਂ ਕੋਈ ਆਪਣੀ ਪਰਸਨਲ ਕਿਸੇ ਨੇ ਆਪਣੀ ਸ਼ਾਪ ਖੋਲ੍ਹੀ ਹੋਈ ਹੈ। ਕੀਤਾ ਹੋਇਆ ਕੋਰਸ ਸਾਰੀ ਜ਼ਿੰਦਗੀ ਉਹਦਾ ਆਪਣਾ ਵੀ ਫਾਇਦਾ ਕਰਦਾ ਹੈ ਤੇ ਪਰਿਵਾਰ ਨੂੰ ਵੀ ਵਹਿਮਾਂ ਭਰਮਾਂ ਪਖੰਡ ਵਿੱਚੋਂ ਕੱਢਣ ਦੇ ਵਿੱਚ ਸਹਾਈ ਹੁੰਦਾ ਹੈ। ਫਿਰ ਦੁਬਾਰਾ ਅਸੀਂ ਬੇਨਤੀ ਕਰਦੇ ਹਾਂ ਕਿ ਗੁਰਮਤਿ ਗਿਆਨ ਮਿਸ਼ਨ ਕਾਲਜ ਵੱਲੋਂ 5 ਜੁਲਾਈ ਨੂੰ ਜੋ ਇੰਟਰਵਿਊ ਰੱਖੀ ਹੈ, ਤੁਸੀਂ ਆਪਣੇ ਕਾਗਜ਼ ਪੱਤਰ ਲੈ ਕੇ ਠੀਕ 9 ਵਜੇ ਲੁਧਿਆਣੇ ਵਿਖੇ ਪਹੁੰਚ ਕੇ ਤੇ ਆਪਣੇ ਚੰਗੇ ਭਵਿੱਖ ਦੀ ਉਸਾਰੀ ਵਾਸਤੇ ਇਹ ਕਦਮ ਪੁੱਟ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।